ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਬਿਨਾਂ ਤੇਲ ਤੋਂ ਕਰੇਲੇ, ਤੇ ਮੈਂ ਜਿੱਦਾਂ ਬਣਾਉਂਦੀ ਹੁੰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਆਹ ਲਏ ਦੇਖੋ ਕਰੇਲੇ, ਮੈਂ ਜਿਸ ਤਰ੍ਹਾਂ ਵੀ ਬਣਾਵਾਂਗੀ ਬਿਨਾਂ ਤੇਲ ਤੋਂ ਵੀ ਤੇ ਤੇਲ ਵਾਲੇ, ਜਿਹੜੀ ਰੈਸਿਪੀ ਤੁਹਾਨੂੰ ਵਧੀਆ ਲੱਗੇਗੀ ਤੇ ਤੁਸੀਂ ਉਸ ਤਰ੍ਹਾਂ ਬਣਾ ਕੇ ਦੇਖਣਾ। ਔਰ ਇਹ ਵਾਲੇ ਬਣੇ ਕਰੇਲੇ ਤੁਹਾਨੂੰ ਕਦੇ ਵੀ ਨੁਕਸਾਨ ਨਹੀਂ ਦੇਣਗੇ ਤੇ ਬਹੁਤ ਜਲਦੀ ਤੇ ਬਹੁਤ ਟੇਸਟੀ ਬਣਦੇ ਆ। ਬਿਲਕੁਲ ਨਵੀਂ ਰੈਸਿਪੀ ਲੈ ਕੇ ਆਈ ਹਾਂ। ਤੇ ਲੋ ਗਾਇਜ਼, ਇੱਧਰ ਬਣਾਵਾਂਗੇ ਆਪਾਂ ਕਰੇਲਿਆਂ ਦੀ ਸਬਜ਼ੀ, ਤੇ ਬਿਨਾਂ ਆਇਲ ਤੋਂ ਵੀ ਬਣਾਵਾਂਗੇ ਆਪਣਾ ਕਰੇਲਿਆਂ ਦੀ ਸਬਜ਼ੀ ਤੇ ਮਸਾਲੇ ਵਾਲੇ ਵੀ ਬਣਾਵਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਲੈ ਲਏ ਨੇ ਆਪਾਂ ਕਰੇਲੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਾਂਗੇ ਤੇ ਨਾ ਤਾਂ ਆਪਾਂ ਇਹਦਾ ਛਿਲਕਾ ਸੁੱਟਾਂਗੇ, ਠੀਕ ਹੈ ਜੀ। ਤੇ ਆਹ ਦੇਖੋ, ਧੋ ਕੇ ਇਹਨਾਂ ਨੂੰ ਆਪਾਂ ਛਿੱਲ ਕੇ ਥੋੜ੍ਹੇ ਜਿਹਾ ਨਮਕ ਲਗਾ ਕੇ ਰੱਖ ਦਾਂਗੇ ਤੇ ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਗਾਇਜ਼, ਆਹ ਵਾਲੇ ਦੇਖੋ ਕਰੇਲੇ ਲੈ ਲਏ ਆਪਾਂ, ਛਿਲਕਾ ਨਹੀਂ ਉਤਾਰਿਆ ਹੈਗਾ। ਆਪਾਂ ਇੱਦਾਂ ਲੈ ਕੇ ਕਰੇਲਾ, ਠੀਕ ਹੈ, ਇੱਥੋਂ ਦੀ ਆਪਾਂ ਥੋੜ੍ਹਾ ਜਿਹਾ ਕੱਟ ਮਾਰ ਲੈਣਾ ਅੱਗੋਂ, ਤੇ ਫਿਰ ਇੱਦਾਂ ਕਰਕੇ ਆਪਾਂ ਦੋ ਕੱਟ ਲਾ ਲੈਣੇ ਨੇ। ਆ ਦੇਖੋ, ਨਾਲੇ ਤਾਂ ਅੰਦਰੋਂ ਪਤਾ ਲੱਗ ਜਾਏਗਾ ਬਿਲਕੁਲ ਸਾਫ਼ ਸੁਥਰੇ ਹੈ। ਇੱਦਾਂ ਕਰਕੇ ਤੁਸੀਂ ਆਪਣੇ ਕਰੇਲਿਆਂ ਨੂੰ ਕੱਟ ਮਾਰ ਲੈਣਾ, ਠੀਕ ਹੈ ਜੀ। ਧੋ ਬਣਾ ਕੇ ਮੈਂ ਰੱਖ ਲਏ ਹੈ ਔਰ ਇਹ ਕਰੇਲੇ ਇੱਦਾਂ ਰੱਖ ਲਏ ਆ। ਦੇਖੋ, ਇਹ ਬਣਾਵਾਂਗੀ ਮੈਂ ਦੂਜੇ ਬੋਇਲਡ ਕਰੇਲੇ ਜਿਹਨੂੰ ਬੋਲ ਦਿੰਦੇ ਆ ਨਾ, ਉਹ ਵਾਲੇ ਕਰੇਲੇ ਬਣਾਵਾਂਗੀ। ਤੇ ਦੋ ਤਰ੍ਹਾਂ ਦੇ ਕਰੇਲੇ ਬਣਾਵਾਂਗੀ, ਇੱਕ ਤਾਂ ਬਿਨਾਂ ਤੇਲ ਤੋਂ ਬਣਾਵਾਂਗੀ ਤੇ ਇੱਕ ਮੈਂ ਤੇਲ ਵਾਲੇ ਬਣਾਵਾਂਗੀ। ਤੇ ਜਿਹੜੀ ਵੀ ਰੈਸਿਪੀ ਹੈ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ ਗਾਇਸ। ਤੇ ਆ ਦੇਖੋ, ਕਰੇਲਿਆਂ 'ਚ ਜੇਕਰ ਤੁਹਾਨੂੰ ਲੱਗਦਾ ਕੋਈ ਬੀਜ ਹੈ, ਆਪਣਾ ਅੱਛੀ ਤਰ੍ਹਾਂ ਅੰਦਰੋਂ ਦੀ ਚੈੱਕ ਕਰ ਲੈਣਾ ਤੁਸੀਂ, ਤੇ ਇਸ ਤਰ੍ਹਾਂ ਕਰਕੇ ਤੁਸੀਂ ਕੱਟ ਲਾ ਲੈਣਾ। ਆ ਦੇਖੋ ਜੀ, ਮੈਂ ਇਹਨਾਂ ਦਾ ਛਿਲਕਾ ਬਿਲਕੁਲ ਨਹੀਂ ਉਤਾਰਿਆ। ਕਿਉਂ ਨਹੀਂ ਉਤਾਰਿਆ? ਕਿਉਂਕਿ ਤੁਹਾਨੂੰ ਪਤਾ ਛਿਲਕੇ ਦੇ ਵਿੱਚ ਵਧੀਆ ਪ੍ਰੋਟੀਨ ਹੁੰਦਾ ਹੈ, ਤੇ ਜਿਵੇਂ ਸ਼ੂਗਰ ਦੇ ਕੋਈ ਮਰੀਜ਼ ਹੁੰਦੇ ਆ ਨਾ, ਉਹਨਾਂ ਲਈ ਤਾਂ ਬਹੁਤ ਵਧੀਆ ਚੀਜ਼ ਹੈ। ਆ ਦੇਖੋ ਜੀ, ਇੱਦਾਂ ਕਰਕੇ ਹੁਣ ਸਾਰੇ ਕਰੇਲੇ ਜਿੰਨੇ ਆਪਾਂ ਬਣਾਉਣੇ ਆ, ਆਪਾਂ ਉਹਨਾਂ ਨੂੰ ਦੇਖ ਲੈਣਾ ਕਿ ਅੰਦਰ ਕੋਈ ਬੀਜ ਨਾ ਪੱਕਿਆ ਹੋਵੇ, ਕੀੜਾ ਨਾ ਹੋਵੇ, ਇਹ ਖਾਸ ਕਰ ਧਿਆਨ ਰੱਖਣਾ ਹੈ, ਠੀਕ ਹੈ। ਜੇਕਰ ਤੁਹਾਨੂੰ ਲੱਗਦਾ ਪੱਕਾ ਬੀਜ ਹੈ ਤੇ ਇਹਨੂੰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੱਢ ਸਕਦੇ ਹੋ। ਆਹ ਦੇਖੋ ਜੀ, ਤੇ ਲਓ ਜੀ, ਕੱਢ ਲਿਆ ਆਪਾਂ, ਠੀਕ ਹੈ। ਇਹ ਕੱਟ ਲਏ ਨੇ, ਇਹ ਆਪਾਂ ਅਲੱਗ ਕਰੇਲੇ, ਤੇ ਇਹ ਵਾਲੇ ਕਰੇਲੇ ਆ ਜਿਹੜੇ, ਇਹ ਮੈਂ ਅਲੱਗ ਤਰੀਕੇ ਨਾਲ ਬਣਾਉਂਗੀ। ਇਹ ਮੈਂ ਛੋਟੇ ਛੋਟੇ ਕਰੇਲੇ ਪਿਆਜ਼ ਪਾ ਕੇ ਬਣਾਉਂਗੀ, ਪਿਆਜ਼ ਤੇ ਕਰੇਲੇ। ਆਹ ਦੇਖੋ ਜੀ, ਇਹਨਾਂ ਨੂੰ ਆਪਾਂ ਇੱਦਾਂ ਕਰਕੇ ਇਸ ਤਰੀਕੇ ਨਾਲ ਕੱਟ ਲੈਣੇ, ਲੰਬੇ ਲੰਬੇ। ਆਹ ਦੇਖੋ, ਜਿਹੜਾ ਖਰਾਬ ਹੋਏਗਾ ਤੁਸੀਂ ਉਹਨੂੰ ਸਿੱਟ ਦੇਣਾ।
ਤੇ ਲੋ ਗਾਇਜ਼, ਇਹਨਾਂ ਨੂੰ ਆਪਾਂ ਛਿੱਲ ਕੇ ਹੁਣ ਅੱਛੀ ਤਰ੍ਹਾਂ ਨਾ ਥੋੜੀ ਦੇਰ ਪਹਿਲਾਂ ਆਪਾਂ ਇਹਨਾਂ ਨੂੰ ਨਮਕ ਲਗਾ ਦੇਣਾ, ਤਾਂ ਕਿ ਜਿਹੜਾ ਕੌੜਾ ਪਾਣੀ ਹੋਏਗਾ ਨਾ, ਉਹ ਬਿਲਕੁਲ ਇਹਦਾ ਖਤਮ ਹੋ ਜਾਏਗਾ, ਠੀਕ ਹੈ। ਥੋੜੀ ਦੇਰ, ਮਤਲਬ 1 ਘੰਟਾ ਪਹਿਲਾਂ ਤੁਸੀਂ ਲਾ ਕੇ ਰੱਖ ਦੇਣਾ ਬਣਾ ਤੋਂ ਪਹਿਲਾਂ। ਇਹਨਾਂ ਦੋਨਾਂ ਨੂੰ ਆਪਾਂ ਨਮਕ ਲਗਾ ਦਾਂਗੇ। ਔਰ ਫਿਰ ਹੁਣ ਪਹਿਲਾਂ ਆਪਾਂ ਵਾਸ਼ ਕਰ ਲੈਣੇ, ਬਾਅਦ ਚੋਂ ਆਪਾਂ ਬਿਲਕੁਲ ਵੀ ਇਹਨਾਂ ਨੂੰ ਵਾਸ਼ ਨਹੀਂ ਕਰਨਾ। ਤੇ ਇਹਨਾਂ ਨੂੰ ਵੀ ਇਦਾਂ ਹੀ ਨਮਕ ਲਗਾ ਦਾਂਗੇ। 1 ਘੰਟਾ ਹੋ ਗਿਆ ਸਾਨੂੰ ਇਹਨਾਂ ਨੂੰ ਕਰਿਆ ਨੂੰ, ਨੂਣ ਲਾਏ ਨੂੰ। ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਕੁੱਕਰ ਦੇ ਵਿੱਚ ਪਾ ਦਾਂਗੇ, ਠੀਕ ਹੈ। ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ ਸੀ ਨਾ ਵੀ ਆਪਾਂ ਸਟੀਮਰ ਬਣਾਏ ਸੀਗੇ। ਇਹ ਬਿਲਕੁਲ ਆਇਲ ਫ੍ਰੀ ਬਣਾਉਂਗੀ ਮੈਂ। ਇਹ ਭਾਫ ਦੇ ਵਿੱਚ ਹੁਣ ਇੱਕ ਸੀਟੀ ਆਪਾਂ ਇਦਾਂ ਹੀ, ਕੁਝ ਨਹੀਂ ਪਾਣਾ ਹੈਗਾ ਇਹਦੇ ਵਿੱਚ, ਪਾਣੀ ਬਿਲਕੁਲ ਨਹੀਂ ਪਾਣਾ, ਸਿਰਫ ਆਪਾਂ ਇਹਨੂੰ ਭਾਫ ਦੇਣੀ ਹੈ। ਬਸ ਇੱਕ ਸੀਟੀ ਵੱਜਣ ਤੇ ਹੀ ਆਪਾਂ ਕੁੱਕਰ ਬਿਲਕੁਲ ਬੰਦ ਕਰ ਦੇਣਾ, ਸਿਰਫ ਇੱਕ ਸੀਟੀ ਮਰਵਾਣੀ ਹੈ, ਠੀਕ ਹੈ ਜੀ। ਤਦ ਤੱਕ ਆਪਾਂ ਦੂਜੇ ਕਰੇਲਿਆਂ ਨੂੰ ਵੀ, ਇਹ ਵਾਲੇ ਕਰੇਲੇ ਇਹ ਆਪਾਂ ਦੂਸਰੇ ਤਰੀਕੇ ਨਾਲ ਬਣਾਵਾਂਗੇ। ਇਹਨਾਂ ਨੂੰ ਆਪਾਂ ਭਾਫ, ਮਤਲਬ ਵਿਦਆਊਟ ਆਇਲ ਬਣਾਵਾਂਗੇ, ਬਿਨਾਂ ਤੇਲ ਤੋਂ। ਤੇ ਲਓ ਜੀ, ਇੱਧਰ ਆਪਾਂ ਉਹਨਾਂ ਨੂੰ ਕਰ ਲੈਂਦੇ ਆ ਮਸਾਲਾ ਤਿਆਰ ਤੇ ਇਹਦੀ ਇੱਕ ਸੀਟੀ ਵੱਜਦੇ ਹੀ ਆਪਾਂ ਇਹਨੂੰ ਬੰਦ ਕਰ ਦਾਂਗੇ। ਤਦ ਤੱਕ ਤੁਸੀਂ ਬਣੇ। ਤੇ ਲਓ ਗਾਇਜ਼, ਆ ਦੇਖੋ ਜੀ, ਸਾਡੇ ਕਰੇਲੇ ਬੋਇਲਡ ਹੋ ਗਏ। ਆਪਾਂ ਬਿਨਾਂ ਪਾਣੀ ਤੋਂ, ਬਿਨਾਂ ਉਹਦੇ ਤੋਂ ਕਰੇ ਆ ਨਾ, ਤੇ ਦੇਖੋ ਨਮਕ ਲਾ ਕੇ ਰੱਖੇ ਸੀ ਤੇ ਆ ਦੇਖੋ ਜੀ, ਸਾਡੇ ਬੋਇਲ ਹੋ ਚੁੱਕੇ ਨੇ, ਠੀਕ ਹੈ। ਆ ਦੇਖੋ, ਇੱਕਦਮ ਨਰਮ ਜੇ ਹੋ ਗਏ ਨੇ। ਆ ਦੇਖੋ, ਸੁੱਕੇ ਸੁੱਕੇ ਜੇ, ਕਿਉਂਕਿ ਸਿਰਫ ਨਾ ਮੈਂ ਇੱਕ ਹੀ ਸੀਟੀ ਮਰਵਾਈ ਹੈ ਇਹਨਾਂ ਨੂੰ, ਠੀਕ ਹੈ ਜੀ। ਹੁਣ ਆਪਾਂ ਇੱਧਰ ਧਰ ਲੈਂਦੇ ਹਾਂ ਕੜਾਈ। ਤੇ ਲੋ ਗਾਇਸ, ਆਪਾਂ ਇੱਧਰ ਧਰ ਲਈ ਕੜਾਈ। ਆਪਾਂ ਬਿਲਕੁਲ ਵੀ ਇਹਦੇ 'ਚ ਕੋਈ ਤੇਲ ਨਹੀਂ ਪਾਵਾਂਗੇ, ਕੋਈ ਕੁਝ ਨਹੀਂ ਪਾਵਾਂਗੇ ਤੇ ਮਸਾਲਾ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ। ਤੇ ਲੋ ਗਾਇਸ, ਆ ਦੇਖੋ, ਬਿਲਕੁਲ ਸੁੱਕੀ ਹੈ ਕੜਾਈ, ਬਿਨਾਂ ਤੇਲ ਤੋਂ ਆਪਾਂ ਮਸਾਲਾ ਗ੍ਰਾਈਂਡ ਕਰ ਲਿਆ। ਆ ਦੇਖੋ, ਬਿਨਾਂ ਤੇਲ ਤੋਂ ਆਪਾਂ ਮਸਾਲਾ ਭੁੰਨਾਂਗੇ। ਇਹਨੂੰ ਇਦਾਂ ਹੀ ਭੁੰਨਣਾ ਆਪਾਂ, ਬਿਲਕੁਲ ਵੀ ਤੇਲ ਨਹੀਂ ਪਾਵਾਂਗੇ, ਨਾ ਮਾਤਰ ਵੀ ਨਹੀਂ ਪਾਵਾਂਗੇ। ਇਦਾਂ ਹੀ ਬਸ ਭੁੰਨਣਾ ਆਪਾਂ ਇਹਨੂੰ ਮਸਾਲੇ ਨੂੰ, ਠੀਕ ਹੈ। ਮੈਂ ਇਹਦੇ ਲਈ ਲੈ ਲਿਆ ਸੀਗਾ ਟਮਾਟਰ, ਹਰੀਆਂ ਮਿਰਚਾਂ, ਦੋ ਤਿੰਨ ਤੁਰੀਆਂ ਲਸਣ ਦੀਆਂ ਲਈਆਂ, ਪਿਆਜ਼ ਲਿਆ। ਇਹਨੂੰ ਇਦਾਂ ਹੀ ਜਿਵੇਂ ਆਪਾਂ ਨਾਰਮਲ ਮਸਾਲਾ ਭੁੰਨਦੇ ਆ, ਐਵੇਂ ਭੁੰਨਾਂਗੇ ਇਹਨੂੰ। ਤੇ ਲੋ ਗਾਇਜ਼, ਆ ਥੋੜੇ ਥੋੜਾ ਬਰਾਊਨ ਹੋਣੇ ਸ਼ੁਰੂ ਹੋ ਗਏ ਨਾ ਪਿਆਜ਼। ਦੇਖੋ, ਆਪਾਂ ਥੱਲੇ ਨਹੀਂ ਲੱਗਣ ਦੇਣੇ, ਬਸ ਕੜਛੀ ਮਾਰਦੇ ਜਾਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਟੇਸਟ ਅਨੁਸਾਰ ਨਮਕ, ਕਿਉਂਕਿ ਆਪਾਂ ਕਰੇਲਿਆਂ 'ਚ ਨਮਕ ਪਾਇਆ। ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ, ਕਿਉਂਕਿ ਮੈਂ ਲਾਲ ਮਿਰਚਾਂ ਘੱਟ ਪਾਉਂਦੀ ਹਾਂ, ਹਰੀਆਂ ਪਾਈਆਂ। ਥੋੜੀ ਜਿਹੀ ਪਾ ਦਿੰਦੇ ਆਪਾਂ ਹਲਦੀ, ਥੋੜੀ ਜਿਹੀ 'ਚ ਪਾ ਦਿੰਦੇ ਆਪਾਂ ਦੇਗੀ ਮਿਰਚ ਤੇ ਥੋੜਾ ਜਿਹਾ ਪਾ ਦਿੰਦੇ ਕਿਚਨ ਕਿੰਗ ਮਸਾਲਾ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਅਮਚੂਰ।
ਤੇ ਲੋ ਗਾਇਜ਼, ਇਹ 'ਚ ਪਾ ਦੇਣਾ ਆਪਾਂ ਥੋੜਾ ਜਿਹਾ ਅਮਚੂਰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਹੀ ਭੁੰਨਦੇ ਰਹਿਣਾ। ਇਹ ਮਸਾਲਾ ਸਾਡਾ ਥੱਲੇ ਜ਼ਰੂਰ ਲੱਗੇਗਾ, ਕਿਉਂਕਿ ਆਪਾਂ ਇਹਦੇ ਵਿੱਚ ਆਪਾਂ ਤੇਲ ਨਹੀਂ ਨਾ ਪਾਇਆ, ਤੇ ਆਪਾਂ ਇਹਨੂੰ ਪਾਣੀ ਦੇ ਹਲਕਾ ਪਾਣੀ ਪਾ ਕੇ ਭੁੰਨਦੇ ਰਹਿਣਾ ਇਹਨੂੰ ਆਪਾਂ, ਠੀਕ ਹੈ ਜੀ। ਪਾਣੀ ਦੀ ਸਹਾਇਤਾ ਨਾਲ ਭੁੰਨੀ ਜਾਣਾ ਆਪਾਂ ਮਸਾਲਾ ਚੰਗੀ ਤਰ੍ਹਾਂ, ਤਾਂ ਕਿ ਇਹਦਾ ਜਿਹੜਾ ਪਿਆਜ਼ਾਂ ਦਾ ਕੱਚਾਪਨ ਹੈ ਨਾ, ਉਹ ਬਿਲਕੁਲ ਖਤਮ ਹੋ ਜਾਏ। ਤੇ ਲੋ ਗਾਇਸ, ਆ ਦੇਖੋ, ਮਸਾਲਾ ਸਾਡਾ ਰੰਗ ਬਦਲਣ ਲੱਗ ਗਿਆ। ਦੇਗੀ ਮਿਰਚ ਪਾਈ ਹੈ, ਦੇਗੀ ਮਿਰਚ ਨਾਲ ਬਹੁਤ ਵਧੀਆ ਰੰਗਤ ਵੀ ਆਉਂਦੀ ਹੈ। ਏਦਾਂ ਹੀ ਹਲਕਾ ਜਿਹਾ ਪਾਣੀ ਫੇਰ ਆਪਾਂ ਇਹਨੂੰ ਥੱਲੇ ਲੱਗਣ ਲੱਗੇ ਨਾ, ਫੇਰ ਹਲਕਾ ਜਿਹਾ ਪਾਣੀ ਪਾ ਲੈਣਾ, ਠੀਕ ਹੈ ਜੀ। ਬਸ ਪਾਣੀ ਪਾ ਕੇ ਅੱਛੀ ਤਰ੍ਹਾਂ ਮਸਾਲਾ ਭੁੰਨ ਲੈਣਾ ਆਪਾਂ। ਤੇ ਲੋ ਗਾਇਸ, ਆ ਦੇਖੋ, ਮਸਾਲਾ ਹੁਣ ਸਾਡਾ ਚੰਗੀ ਤਰ੍ਹਾਂ ਹੋਣ ਲੱਗ ਗਿਆ, ਭੁੱਜਣ ਜਿਹਾ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਆ ਜਿਹੜੇ ਆਪਾਂ ਕਰੇਲੇ ਬੋਇਲਡ ਕੀਤੇ ਹੋਏ ਨੇ ਨਾ, ਹੁਣ ਆਪਾਂ ਆਹ ਵਾਲੇ ਕਰੇਲੇ ਇਹਦੇ ਵਿੱਚ ਹੀ ਛੱਡ ਦਾਂਗੇ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਰਲਾ ਦਾਂਗੇ। ਜੇਕਰ ਤੁਸੀਂ ਚਾਹੋ ਨਾ, ਬੋਇਲਡ ਕਰਕੇ ਇੱਦਾਂ ਤੁਸੀਂ ਆਇਲ ਵੀ ਪਾ ਸਕਦੇ, ਤੇਲ ਪਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਨੀਚੇ ਮਸਾਲਾ ਲੱਗ ਰਿਹਾ ਨਾ, ਕਿਉਂਕਿ ਮੈਂ ਤੇਲ ਨਹੀਂ ਪਾਇਆ। ਬਸ ਇਹ ਹੋ ਜਾਂਦਾ ਜੇ ਆਪਾਂ ਮਸਾਲਾ ਖੁੱਲ੍ਹਾ ਪਾ, ਸੌਰੀ, ਤੇਲ ਪਾ ਲੈਂਦੇ ਆ ਨਾ, ਫਿਰ ਸਾਡਾ ਥੱਲੇ ਨਹੀਂ ਲੱਗਦਾ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਸਿਮ ਤੇ ਕਰ ਦੇਣਾ, ਇਹਨੂੰ ਅੱਛੀ ਤਰ੍ਹਾਂ ਰਲਾ ਕੇ ਇਹ ਵਾਲੇ ਕਰੇਲਿਆਂ ਨੂੰ ਐਨ ਵਧੀਆ ਤਰੀਕੇ ਨਾਲ ਰਲਾ ਲੈਣਾ, ਤਾਂ ਕਿ ਸਾਡਾ ਸਾਰਾ ਚੰਗੀ ਤਰ੍ਹਾਂ ਇਹਦੇ 'ਚ ਮਸਾਲਾ ਰਮ ਜੇ। ਤੇ ਗੈਸ ਨੂੰ ਆਪਾਂ ਬਿਲਕੁਲ ਸਿਮ ਕਰ ਦੇਣਾ। ਆ ਦੇਖੋ, ਸਿਮ ਕਰਕੇ ਨੀਚੇ ਲੱਗ ਗਿਆ ਨਾ ਮਸਾਲਾ। ਮਸਾਲਾ ਜ਼ਰੂਰ ਥੱਲੇ ਲੱਗ ਜਾਏਗਾ, ਕੋਈ ਗੱਲ ਨਹੀਂ, ਪਰ ਇਹ ਬਿਲਕੁਲ ਆਇਲ ਫ੍ਰੀ ਬਣਦੇ ਆ, ਬਹੁਤ ਵਧੀਆ ਬਣਦੇ ਆ। ਆ ਦੇਖੋ ਜੀ, ਇੱਦਾਂ ਕਰਕੇ ਹੁਣ ਆਪਾਂ ਇਹਨੂੰ ਥੋੜੀ ਦੇਰ ਮਸਾਲੇ ਇਹਨੂੰ, ਸੌਰੀ, ਭਾਫ 'ਚ ਰੱਖਾਂਗੇ। ਇਹਨੂੰ ਇੱਦਾਂ ਕਰਕੇ ਢੱਕ ਦਾਂਗੇ ਤੇ ਗੈਸ ਨੂੰ ਬਿਲਕੁਲ, ਆ ਦੇਖੋ, ਮੈਂ ਸਿਮ ਕਰ ਦਿੱਤਾ, ਠੀਕ ਹੈ ਜੀ, ਬਿਲਕੁਲ ਸਿਮ ਕਰ ਦਿੱਤਾ ਤੇ ਇਹਨੂੰ ਇੱਦਾਂ ਢੱਕ ਦਾਂਗੇ। ਹਲਕੀ ਹਲਕੀ ਭਾਫ ਦੇ ਵਿੱਚ ਐਨ ਅੱਛੀ ਤਰ੍ਹਾਂ ਰਲ ਜਾਣਗੇ। ਤੇ ਲੋ ਗਾਇਜ਼, ਆ ਦੇਖੋ, 10 ਮਿੰਟ ਹੋ ਗਏ ਸਾਡੇ। ਆ ਦੇਖੋ, ਕਰੇਲੇ ਬਣ ਕੇ ਬਿਲਕੁਲ ਹੋ ਗਏ ਸਾਡੇ ਤਿਆਰ। ਆ ਦੇਖੋ, ਇੱਦਾਂ ਕਰਕੇ ਤੁਸੀਂ ਬਿਨਾਂ ਆਇਲ ਤੋਂ ਕਰੇਲੇ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਬਣਾਵਾਂਗੇ ਨੰਬਰ 2 ਦੂਸਰੇ ਤੇਲ ਵਾਲੇ ਫਰਾਈ ਕਰੇਲੇ, ਪਿਆਜ਼ਾਂ ਵਾਲੇ, ਸਿਰਫ ਕਰੇਲੇ ਤੇ ਪਿਆਜ਼। ਤੇ ਗਾਇਜ਼ ਦੇਖਿਓ, ਆਹ ਵਾਲੇ ਕਰੇਲੇ ਵੀ ਤੁਸੀਂ ਬਣਾਉਣਾ, ਮੈਨੂੰ ਜ਼ਰੂਰ ਦੱਸਣਾ, ਮਸਾਲੇ ਵਾਲੇ ਬਿਨਾਂ ਆਇਲ ਤੋਂ।
ਤੇ ਲੋ ਗਾਇਸ, ਇਹ ਵਾਲਾ ਸਾਡਾ ਜਿਹੜਾ ਆਪਾਂ ਤੇਲ ਵਾਲੇ ਬਣਾਣੇ ਆ। ਆ ਦੇਖੋ ਜੀ, ਕਰੇਲੇ ਕੱਟੇ ਸੀ, ਬਹੁਤ ਦੇਰ ਹੋ ਗਈ, ਇਹਨੂੰ ਨਮਕ ਲੱਗਿਆ। ਹੁਣ ਆਪਾਂ ਤੇਲ ਕਰ ਲਿਆ ਗਰਮ, ਹੁਣ ਆਪਾਂ ਇਹਨੂੰ ਫਰਾਈ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਕਰੇਲੇ ਫਰਾਈ ਕਰਾਂਗੇ ਇਹਨਾਂ ਦੇ ਵਿੱਚ। ਤੇ ਲੋ ਗਾਇਸ, ਇਹ ਹੋ ਗਏ ਸਾਡੇ ਕਰੇਲੇ ਫਰਾਈ। ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ ਪਹਿਲਾਂ, ਫਿਰ ਜਿੰਨਾ ਤੁਸੀਂ ਤੇਲ ਲੈਣਾ ਨਾ, ਦੇਖੋ, ਆਪਾਂ ਕਰੇਲੇ ਫਰਾਈ ਹੋਏ ਜਿਹੜੇ ਉਹ ਕੱਢ ਕੇ ਫਿਰ ਜਿੰਨਾ ਤੇਲ ਆਪਾਂ ਕੱਢ ਲੈਣਾ, ਜਿੰਨੇ ਤੇਲ ਦੇ ਵਿੱਚ ਆਪਾਂ ਪਿਆਜ਼ ਭੁੰਨਾਂਗੇ, ਫਿਰ ਉਸੇ ਤਰੀਕੇ ਨਾਲ ਪਿਆਜ਼ ਤੇ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਬਾਕੀ ਤੇਲ ਆਪਾਂ ਕੌਲੀ ਵਿੱਚ ਕੱਢ ਲਾਂਗੇ, ਜਿੰਨਾ ਤੇਲ ਪਿਆਜ਼ਾਂ ਲਈ ਚਾਹੀਦਾ। ਆ ਲਓ ਜੀ, ਥੋੜਾ ਜਿਹਾ ਆਪਾਂ ਤੇਲ ਰੱਖ ਲੈਣਾ, ਠੀਕ ਹੈ। ਤੇ ਲਓ ਜੀ, ਇਹਦੇ 'ਚ ਪਾ ਦਿੰਦੇ ਹਾਂ ਹੁਣ ਆਪਾਂ ਪਿਆਜ਼। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਪਹਿਲਾਂ। ਤੇ ਲੋ ਗਾਇਸ, ਆਹ ਦੇਖੋ, ਸਾਡੇ ਪਿਆਜ਼ ਥੋੜੇ ਫਰਾਈ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਥੋੜਾ ਜਿਹਾ ਨਮਕ, ਕਿਉਂਕਿ ਆਪਾਂ ਪਹਿਲਾਂ ਹੀ ਵੀ ਪਿਆਜ਼ ਪਾਇਆ, ਘੱਟ ਪਾਣਾ। ਹਲਕੀਆਂ ਜਿਹੀਆਂ ਮਿਰਚਾਂ, ਥੋੜੀ ਜਿਹੀ ਦੇਗੀ ਮਿਰਚ, ਥੋੜੀ ਜਿਹੀ ਹਲਦੀ। ਤੇ ਥੋੜਾ ਜਿਹਾ ਟੇਸਟ ਲਈ ਅਮਚੂਰ ਪਾ ਦੇਣਾ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਥੋੜਾ ਜਿਹਾ, ਜਿਹੜੀ ਹਲਦੀ ਹੈ ਕੱਚੀ ਨਾ ਰਵੇ, ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ, ਠੀਕ ਹੈ ਜੀ। ਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਥੋੜੀਆਂ ਜਿਹੀਆਂ ਮਿਰਚਾਂ ਹਰੀਆਂ, ਠੀਕ ਹੈ। ਹੁਣ ਇਦਾਂ ਹੀ ਕਰਕੇ ਆਪਾਂ ਜਿਹੜੇ ਫਰਾਈ ਕੀਤੇ ਹੋਏ ਕਰੇਲੇ ਆ ਨਾ, ਥੋੜੀ ਦੇਰ ਬਾਅਦ ਇਹ ਪਾ ਦਾਂਗੇ। ਇਦਾਂ ਕਰਕੇ ਇਹਨੂੰ ਪਿਆਜ਼ ਤੇ ਕਰੇਲਿਆਂ ਦੀ ਸਬਜ਼ੀ ਸਾਡੀ ਤਿਆਰ ਹੋ ਜਾਂਦੀ ਹੈ। ਥੋੜੀ ਦੇਰ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜਾ ਅੱਛੀ ਤਰ੍ਹਾਂ ਮਸਾਲਾ ਇਹਦੇ 'ਚ ਰਮ ਜੇ। ਤੇ ਇਹ ਵਾਲੀ ਸਬਜ਼ੀ ਵੀ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੁਸੀਂ ਵੀ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ। ਤੁਹਾਨੂੰ ਕਿਹੜੀ ਸਬਜ਼ੀ ਪਸੰਦ ਆਈ ਤੇ ਮੈਨੂੰ ਜ਼ਰੂਰ ਦੱਸਿਓ ਦੋਨਾਂ ਸਬਜ਼ੀਆਂ ਚੋਂ। Thank you so much ਤੁਹਾਡਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਗਾਇਸ, 5-10 ਮਿੰਟ ਲਈ ਆਪਾਂ ਇਹਨੂੰ ਭਾਫ ਤੇ ਨਾ ਢੱਕ ਦਾਂਗੇ। ਤੇ ਲੋ ਗਾਇਸ, ਇਹ ਕਰੇ ਆਪਾਂ ਦੋ ਤਰ੍ਹਾਂ ਦੇ ਕਰੇਲੇ ਤਿਆਰ।